ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ ਟੁਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ, ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ, ਕਿਉਂਕਿ ਦਿਨ ਦੇ ਵਿੱਚ ਪੰਜਾਬ ਦੇ ਵਿੱਚ ਕੜਾਕੇ ਦੀ ਗਰਮੀ ਪਈ ਹੈ, ਤੇਜ਼ ਹਵਾਵਾਂ ਚੱਲਣੀਆਂ ਦੇਖਣ ਨੂੰ ਮਿਲੀਆਂ ਨੇ ਤੇ ਹਵਾ ਦਾ ਰੁਖ ਵੀ ਕਾਫੀ ਤੇਜ਼ ਸੀ। ਐਵਰੇਜ ਗਤੀ ਜਿਹੜੀ ਹਵਾ ਦੀ ਰਹੀ, ਉਹ ਲਗਭਗ 25 ਤੋਂ 30 ਕਿਲੋਮੀਟਰ ਦੇਖਣ ਨੂੰ ਮਿਲੀ। ਦਿਨ ਦੇ ਵੇਲੇ ਐਵਰੇਜ ਤਾਪਮਾਨ 42 ਡਿਗਰੀ ਦੇਖਣ ਨੂੰ ਮਿਲਿਆ। ਤੇ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕਿਵੇਂ ਦੇ ਹਾਲਾਤ ਨੇ ਤੇ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ, ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਜਾਣਕਾਰੀ ਚੰਗੀ ਲੱਗਦੀ ਹੈ ਤਾਂ ਵੀਡੀਓ ਲਾਈਕ ਵੀ ਕਰ ਦਿਓ ਜੀ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਮੌਸਮ ਬੜੀ ਹੱਦ ਤੱਕ ਸਾਫ਼ ਹੈ। ਪਹਾੜੀ ਖੇਤਰ ਵਿੱਚ ਇੱਕਾ ਦੁੱਕਾ ਸਿਸਟਮ ਆ ਰਹੇ ਨੇ ਤੇ ਇਹ ਹਵਾ ਪੰਜਾਬ ਦੇ ਵਿੱਚ ਇਸ ਸਮੇਂ ਜਿਹੜੀ ਹਵਾ ਦੀ ਗਤੀ ਹੈ, ਉਹ ਦੱਖਣ ਪੂਰਬੀ ਚੱਲ ਰਹੀ ਹੈ, ਜਿਸ ਦੇ ਕਾਰਨ ਇਹ ਜਿਹੜੀ ਬੱਦਲਵਾਈ ਹੈ, ਪੰਜਾਬ ਦੇ ਉੱਪਰ ਅੱਧ ਰਾਤ ਦੇ ਨੇੜੇ ਤੇੜੇ ਟਰੈਵਲ ਕਰਦੀ ਹੋਈ ਦਿਖਾਈ ਦੇਵੇਗੀ। ਬੱਦਲਵਾਈ ਜ਼ਰੂਰ ਆਵੇਗੀ, ਪਰ ਮੀਂਹ ਦੀ ਸੰਭਾਵਨਾ ਕੋਈ ਬਹੁਤ ਵੱਡੀ ਨਹੀਂ ਹੈ, ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਇਹ ਸਿਸਟਮ ਬਣ ਰਹੇ ਨੇ, ਇਹ ਪਹਾੜੀ ਖੇਤਰਾਂ ਤੋਂ ਆਉਣਗੇ, ਜੋ ਕਿ ਹਵਾ ਦੇ ਨਾਲ ਅੱਗੇ ਬੀਤ ਜਾਣਗੇ। ਕਿਸੇ ਕਿਸੇ ਇਲਾਕੇ ਵਿੱਚ ਬੂੰਦਾਬਾਂਦੀ ਹਲਕੀ ਦਰਮਿਆਨੀ ਹੋ ਸਕਦੀ ਹੈ, ਜੋ ਕਿ 5 ਤੋਂ 10% ਚਾਂਸ ਨੇ। ਕੋਈ ਬਹੁਤੀ ਉਮੀਦ ਪੰਜਾਬ ਦੇ ਵਿੱਚ ਫਿਲਹਾਲ ਬਣਦੀ ਹੋਈ ਦਿਖਾਈ ਨਹੀਂ ਦੇ ਰਹੀ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਜ਼ਿਆਦਾਤਰ ਚਾਂਸ ਜਿਹੜੇ ਨੇ, ਉਹ ਇਹੀ ਬਣ ਰਹੇ ਨੇ ਕਿ ਪੰਜਾਬ ਦੇ ਉੱਪਰ ਬੱਦਲਵਾਈ ਦਾ ਅਸਰ ਬਹੁਤ ਹਲਕੇ ਤੋਂ ਦਰਮਿਆਨਾ ਹੀ ਰਹੇਗਾ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ, ਜ਼ਿਆਦਾਤਰ ਜਿਹੜੀ ਉਮੀਦ ਹੈ ਮੀਂਹ ਦੀ, ਉਹ ਸਾਨੂੰ ਆਉਂਦੀ ਕੱਲ੍ਹ ਤੋਂ ਦੇਖਣ ਨੂੰ ਮਿਲੇਗੀ, ਜਿਸ ਦੇ ਨਾਲ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਹਲਕੇ ਤੋਂ ਦਰਮਿਆਨਾ ਮੀਂਹ ਅਤੇ ਥੋੜ੍ਹੀ ਬਹੁਤੀ ਤੇਜ਼ ਹਵਾ ਸਵੇਰ ਵੇਲੇ ਤੋਂ ਹੀ ਦੇਖਣ ਨੂੰ ਮਿਲੇਗੀ। ਮੀਂਹ ਦੀ ਸੰਭਾਵਨਾ ਸਵੇਰ ਸਮੇਂ ਘੱਟ ਹੈ, ਹਵਾ ਦੀ ਗਤੀ ਜ਼ਿਆਦਾ ਰਹੇਗੀ। ਪੱਛਮ ਦਿਸ਼ਾ ਤੋਂ ਹੀ ਹਵਾ ਚੱਲੇਗੀ ਅਤੇ ਸੌਰੀ, ਪੂਰਬ ਦਿਸ਼ਾ ਤੋਂ ਹਵਾ ਚੱਲੇਗੀ। ਪੱਛਮੀ ਹਵਾ ਹੁਣ ਬੰਦ ਹੋ ਚੁੱਕੀ ਹੈ, ਜਿਸ ਦੇ ਕਾਰਨ ਸਾਨੂੰ ਅੱਜ ਰਾਤ ਵੀ ਪੂਰਬੀ ਹਵਾ ਦੇ ਆਉਣ ਨਾਲ ਤਾਪਮਾਨ ਜਿਹੜੇ ਐਵਰੇਜ ਤਾਪਮਾਨ ਨੇ, ਉਹ 25 ਡਿਗਰੀ ਪਲੱਸ ਹੀ ਬਣਦੇ ਹੋਏ ਦਿਖਾਈ ਦੇਣਗੇ। ਬਾਕੀ ਅਗਰ ਮੀਂਹ ਦੀ ਕੋਈ ਸੰਭਾਵਨਾ ਬਣਦੀ ਹੈ, ਕੋਈ ਵੱਡਾ ਅਲਰਟ ਜਾਰੀ ਹੁੰਦਾ ਹੈ, ਤਾਂ ਜਾਣਕਾਰੀ ਸਭ ਤੋਂ ਪਹਿਲਾਂ ਲੈ ਕੇ ਤੁਹਾਡੇ ਤੱਕ ਪਹੁੰਚਾਂਗੇ। ਉਦੋਂ ਤੱਕ ਬਣੇ ਰਹੋ ਚੈਨਲ ਵੈਦਰ ਅਪਡੇਟਸ ਟੁਡੇ ਤੇ। ਅਗਲੀ ਜਾਣਕਾਰੀ ਜੋ ਵੀ ਹੋਣਗੀਆਂ, ਲੈ ਕੇ ਸਾਂਝੇ ਤੁਹਾਡੇ ਤੱਕ ਪਹੁੰਚਦੀ ਕਰਾਂਗੇ। ਧੰਨਵਾਦ।